ਸੇਰਤੇ ਪੈਗੰਬਰੀਸ குருਗਨ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਬਾਬਾ ਫਰੀਦ ਦਸ ਲੋ ਫਰੀਦ ਦਾ ਉਮਰ ਸੁਹਾਵੜੀ ਸੰਗ ਸੁਵਨੜੇ ਦੇ ਵਿਰਲੇ ਕੇ ਪਾਇਨੇ ਜਿਨਾ ਪਿਆਰੇ ਨੇ ਕੰਚਨ ਵਰਗੀ ਕਾਇਆ ਹੋਵੇ ਨੌਜਵਾਨ ਸਰੀਰ ਹੋਵੇ ਸੁਪਣ ਹੋਵੇ ਬਾਬਾ ਫਰੀਦ ਕੰਨ ਕੋਈ ਵਿਰਲੇ ਦੀ ਜ਼ਬਾਨ ਤੋਂ ਪ੍ਰਮਾਤਮਾ ਦਾ ਨਾਮ ਨਿਕਲਦਾ ਕੌਣ ਲੈਂਦਾ ਹੈ फरीदा उमर सुहावड़ी संग सवनड़े दे विरले केई पायन जिना प्यारे ने तो शेख शादी साहब कहन दर जवानी तौबा करदन सीरत ए पैगंबरिस्ट ओते पैगंबरा वाली सीरत रखदा है जो जवानी देच गुनाह तो तौबा करे ते जिड़ा बुढे पे देच करे तो ए कहंदा वक्त पेरी गुरुगे जालम में शवद परहेजगार ਅਗਰ ਕੋਈ ਪੀਰੀ ਦੇ ਚ ਬੁਢੇ ਪੇ ਦੇ ਚ ਗੁਨਾਹਾਂ ਤੋਂ ਤੋਬਾ ਕਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਨਹੀਂ ਮੰਨਦਾ ਬਈ ਕਿਉਂ ਕਹਿੰਦੇ ਇਹ ਤੇ ਇਸ ਤਰ੍ਹਾਂ ਹੋਇਆ ਜਿਵੇਂ ਕੋਈ ਬੁੱਢਾ ਬਗਿਆੜ ਇਹ ਆਖੇ ਐ ਭੇਡੋ ਐ ਬੱਕਰੀਓ ਤੁਸੀਂ ਮੈਥੋਂ ਡਰੋ ਨਾ ਮੈਂ ਤੁਹਾਨੂੰ ਪਕੜਨਾ ਛੱਡ ਦਿੱਤਾ ਹੈ ਉਦਾਹਰਣ ਦਿੱਤਾ ਉਸਨੇ तो इस बगयाड़ ने पकड़ना थोड़ी छड़े है उसको पकड़ियां ही नहीं जांदियां भेड़ा बकरियां उन ते बिरद हो गए है ਵਕਤੇ ਪੀਰੀ ਗੁਰਗੇ ਜ਼ਾਲਮ ਮੇ ਸ਼ਵਦ ਪਰਹੇਜ਼ਗਾਰ ਪੀਰੀ ਬੁੜੇਪਾ ਅਰੇ ਭਗਿਆੜ ਗੁਰਗ ਇਹ ਦਾਵਾ ਕਰੇ ਕਿ ਮੈਂ ਭੇਡਾਂ ਤੇ ਬੱਕਰੀਆਂ ਨੂੰ ਪકડਣਾ ਛੋੜ ਦਿੱਤਾ ਹੈ ਛੋੜਿਆ ਨਹੀਂ ਇਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ ਅਗਰ ਬਿਰਤ ਬੰਦਾ ਆਖੇ ਮੈਂ ਪਾਪਾ ਨੂੰ ਛੱਡ ਦਿੱਤਾ ਹੈ ਸ਼ੇਖ ਸਾਦੀ ਸਾਹਿਬ ਕਹਿੰਦੇ ਨਹੀਂ ਇਹਨੇ ਪਾਪਾ ਨੂੰ ਨਹੀਂ ਛੱਡਿਆ ਪਾਪੇ ਇਹਨੂੰ ਛੱਡ ਕੇ ਚਲੇ ਗਏ ਨੇ ਗੁਨਾਹ ਹੀ ਇਸ ਨੂੰ ਛੱਡ ਕੇ ਚਲੇ ਗਏ ਨੇ ਗੁਨਾਹਾਂ ਨੇ ਬੈਠਣਾ ਸੀ ਹੱਥਾਂ ਦੇਚ ਪੈਰਾਂ ਦੇਚ ਅੱਖਾਂ ਦੇਚ ਜ਼ੁਬਾਨ ਦੇਚ ਤੇ ਇਹ ਸਾਰੀਆਂ ਹੀ ਕੁਰਸੀਆਂ ਟੁੱਟੀਆਂ ਪਈਆਂ ਵਿਚਾਰੇ ਗੁਨਾਹ ਬੈਠਣ ਤੇ ਕਿੱਥੇ ਬੈਠਣਾ ਪਾਪ ਬੈਠਣ ਤੇ ਕਿੱਥੇ ਬੈਠਣਾ ਨੈਨੋਂ ਨੀਰ ਬਹੇ ਤਨ ਕੀਨਾ ਭਏ ਕੇਸ ਦੁਧਵਾਨੀ ਰੁੱਧਾ ਕੰਠ ਸ਼ਬਦ ਨਹੀਂ ਉਚਰੇ ਅਬ ਕੀ ਕਰੇ ਭਰਾਨੀ ਇਸ ਹਾਲਤ ਦੇਚ ਵਿਚਾਰੇ ਗੁਨਾਹ ਟਿਕਨ ਤੇ ਕਿੱਥੇ ਟਿਕਨ ਕਿਹੜੀ ਥਾਂ ਤੇ ਜੋ ਹੈ ਟਿਕਨ ਇਸ ਵਾਸਤੇ ਸਾਰ ਕਿਤਾਬਲੀ ਦਾ ਕਰਤਾ ਤੇ ਕਹਿੰਦਾ ਹੈ ਜਰਾ ਉਪਾਉ ਨਾ ਹੋ ਸਕੇ ਜਰਾ ਅਵਸਥਾ ਮਾ ਜਰਾ ਕਹਿੰਦੇ ਨੇ ਬੁਢੇ ਪੈ ਨੂੰ ਤੇ ਜਰਾ ਜਰਾ ਰੰਚਕ ਮਾਤਰ ਵੀ ਜਰਾ ਉਪਾਉ ਨਾ ਹੋ ਸਕੇ ਜਰਾ ਜਿਆਂ ਵੀ ਉਪਾਉ ਨਹੀਂ ਹੋ ਸਕਦਾ ਜਰਾ ਅਵਸਥਾ ਮਾ ਹੈ ਬ੍ਰਿਧ ਅਵਸਥਾ ਦੇ ਜਰਾ ਉਪਾਉ ਨਾ ਹੋ ਸਕੇ ਜਰਾ ਅਵਸਥਾ ਮਾ ਹੈ ਭਉ ਸਾਗਰ ਕੇ ਤਰਣ ਕੋ ਤਰਣ ਅਵਸਥਾ ਹੈ ਜਿਵੇਂ ਪਾਣੀ ਦੇ ਵਿੱਚ ਬਹੁਤ ਜ਼ਈਫ ਤੇ ਕਮਜ਼ੋਰ ਬੰਦਾ ਤੈਰ ਨਹੀਂ ਸਕਦਾ ਸੰਸਾਰ ਦੇ ਵਿੱਚ ਵੀ ਉਹ ਨਹੀਂ ਤੈਰ ਸਕੇਗਾ ਬਹੁਤ ਸਾਗਰ ਦੇ ਵਿੱਚ ਡੁੱਬ ਜਾਏਗਾ ਤੈਰਨ ਲਈ ਤੇ ਹੱਥ ਪੈਰ ਮਾਰਨ ਨੇ ਕੁਛ ਨਾ ਕੋਈ ਤੇ ਜਬ ਤੱਕ ਮਿਹਨਤ ਸਾਧਨਾ ਤੇ ਕਰਨੀ ਉਹਦੇ ਲਈ ਸਰੀਰ ਦੀ ਸ਼ਕਤੀ ਤੇ ਚਾਹੀਦੀ ਹੈ ਤਾਂ ਜਾਨੀ ਰੇਜ ਮਨੁੱਖ ਜੀਵਿਆ ਆਪਣੀ ਮਤ ਦੇ ਮੁਤਾਬਕ ਕੌਣ ਗੁਰੂ ਦੀ ਮਤ ਲੈਂਦਾ ਹੈ ਤੇ ਜਦ ਬਿਰਤ ਹੋ ਗਿਆ ਬਹੁਤ ਜ਼ੈਇਫ ਹੋਇਆ ਮਤ ਰਹੀ ਨਹੀਂ ਤੂੰ ਕਹਿੰਦਾ ਗੁਰੂ ਤੂੰ ਆਪਣੀ ਮਤ ਮੈਨੂੰ ਦੇ ਜਦ ਤੋਂ ਆਪਣੀ ਮਤ ਭੇਟ ਨਹੀਂ ਕਰ ਸਕਿਆ ਤਾਂ ਹੁਣ ਮੁਸ਼ਕਲ ਹੈ ਇਸ ਵਕਤ ਗੁਰੂ ਦੀ ਮਤ ਲੈ ਵੀ ਸਕੈ ਲੰਘ ਗਿਆ ਸਮਾਂ ਵਕਤ ਲੰਘ ਗਿਆ ਫਰੀਦਾ ਉਮਰ ਸੁਹਾਵੜੀ ਸੰਗ ਸੁਵਣੜੀ ਦੇ ਵਿਰਲੇ ਕੇ ਪਾਇਨ ਜਿਨਾ ਪਿਆਰੇ ਨੇ ਤੋਂ ਮਤ ਤੋਂ ਮੁਰਾਦ ਹੈ ਵਿਚਾਰ ਸੋਚਣੀ ਚਿਤਵਣੀ ਬੰਦਾ ਉਦੋਂ ਹੀ ਬਦਲਦਾ ਹੈ ਜਦ ਬੰਦੇ ਦੀ ਮਤ ਬਦਲਦੀ ਹੈ ਬੰਦਾ ਉਦੋਂ ਹੀ ਬਦਲਦਾ ਹੈ ਜਦ ਬੰਦੇ ਦੀ ਸੋਚਣੀ ਬਦਲਦੀ ਹੈ ਬੰਦੇ ਦੇ ਵਿਚਾਰ ਬਦਲਦੇ ਨੇ ਭਗਤ ਦਇਆਰਾਮ ਇਹਦਰ ਕੁਝ ਜੋ ਹੈ ਕਾਠਿਆਵਾੜ ਦੇ ਇਲਾਕੇ ਚ ਹੋਏ ਨੇ ਉਹ ਕਹਿੰਦਾ ਹੈ हे ਪ੍ਰਭੂ ਤੇਰੇ ਚਰਨਾਂ ਦੇ ਚ ਕਦਮਾਂ ਦੇ ਚ ਕੁਝ ਰੱਖਣ ਨੂੰ ਮੇਰਾ ਜੀ ਕਰਦਾ ਹੈ ਭੇਟ ਕਰਨ ਨੂੰ ਪਰ ਮੈਂ ਉਹੀ ਭੇਟ ਕਰਨਾ ਚਾਹਨਾ ਜੋ ਮੇਰਾ ਆਪਣਾ ਹੋਵੇ ਇਹ ਤਨ ਤੇਰਾ ਹੈ ਕੀ ਭੇਟ ਕਰਾਂ ਤੇ ਤਨ ਦੀ ਸ਼ਕਤੀ ਨਾਲ ਮੈਂ ਧਨ ਕਮਾਇਆ ਇਹ ਕੀ ਭੇਟ ਕਰਾਂ ਵੀ ਤੇਰੀ ਸ਼ਕਤੀ ਦੇ ਨਾਲ ਮੈਂ ਇਕੱਠਾ ਕੀਤਾ ਕਮਾਇਆ हे प्रभु जे तू कबूल करें जो कुछ मेरा है ओने मेरे पाप मेरे गुनाह मेरा अनर्थ जे तू कबूल करें तो ते मैं तेरे चरनाच रख देया बाकी मेरे कोल कुछ भी नहीं अपना सब कुछ तेरा है इते मन तन तेरा तन भी तेरा तू ठाकुर स्वामी प्रभु मेरा तुमे अर्ज करा मूल जड़ी समस्या है मानसिक है जो परमात्मा नाल नहीं जुड़न देती ਔਰ ਇਨਾ ਮੋਲ ਸਮੱਸਿਆਵਾਂ ਦੇ ਚ ਚਾਰ ਸਮੱਸਿਆ ਸਭ ਤੋਂ ਵੱਡੀਆਂ ਨੇ ਪ੍ਰਥਮ ਮਨ ਮੈਲਾ ਤੇ ਮਨ ਦੀ ਮਹਿਲ ਕੀ ਹੈ ਪਾਪ ਤੇ ਪਾਪ ਕਿਸ ਨੂੰ ਕਹਿੰਦੇ ਨੇ ਜਿਸ ਕਰਮ ਤੋਂ ਕਿਸੇ ਨੂੰ ਚੋਟ ਪਹੁੰਚੀ ਹੋਵੇ ਸਰੀਰਕ ਚੋਟ ਪਹੁੰਚੀ ਹੋਵੇ ਮਾਨਸਿਕ ਚੋਟ ਪਹੁੰਚੀ ਹੋਵੇ ਕਿਸੇ ਨੂੰ ਆਰਥਿਕ ਚੋਟ ਪਹੁੰਚੀ ਹੋਵੇ ਕਿਸੇ ਨੂੰ ਪਰਿਵਾਰਕ ਚੋਟ ਪਹੁੰਚੀ ਹੋਵੇ ਕਿਸੇ ਦੀ ਇੱਜ਼ਤ ਦੀ ਅਸਮੰਤ ਤੇ ਚੋਟ ਕੀਤੀ ਹੋਵੇ ਬਸ ਇਹੀ ਪਾਪ ਹੈ ਔਰ ਕੁਝ ਪਾਪ ਨਹੀਂ ਜਿਸ ਕਰਮ ਤੋਂ ਕਿਸੇ ਦਾ ਕੁਝ ਖੋਇਆ ਜਾਏ ਧਨ ਖੋਇਆ ਜਾਏ ਤਨ ਖੋਇਆ ਜਾਏ ਜਾਂ ਇੱਜ਼ਤ ਅਸਮਤ ਇਹ ਖੋ ਲਈ ਜਾਏ ਬਸ ਇਹੀ ਪਾਪ ਹੈ ਔਰ ਕੁਝ ਵੀ ਪਾਪ ਨਹੀਂ ਇਤਨੀ ਮਹਿਰਸ ਕਰਾਂ ਜਿਸ ਕਰਮ ਤੋਂ ਕਿਸੇ ਨੂੰ ਵੀ ਕੁਝ ਚੋਟ ਲੱਗੇ ਔਰ ਅਗਲੇ ਦਾ ਕੁਝ ਖੋਇਆ ਜਾਏ ਬਸ ਇਹੀ ਪਾਪ ਹੈ ਪੁੰਨ ਕੀ ਹੈ ਜਿਸ ਕਰਮ ਤੋਂ ਕਿਸੇ ਨੂੰ ਕੁਝ ਮਿਲੇ ਸੁਖ ਮਿਲੇ ਚੈਨ ਮਿਲੇ ਆਰਾਮ ਮਿਲੇ ਸਨਮਾਨ ਮਿਲੇ ਕਲਾ ਮਿਲੇ ਗਿਆਨ ਮਿਲੇ ਕੁਛ ਵੀ ਮਿਲੇ ਜਿਸ ਕਰਮ ਤੋਂ ਕਿਸੇ ਦੀ ਝੋਲੀ ਦੇ ਵਿੱਚ ਕੁਛ ਪਵੇ ਇਹ ਪੁੰਨ ਹੈ ਜਿਸ ਕਰਮ ਤੋਂ ਕਿਸੇ ਦਾ ਕੁਛ ਖੋਇਆ ਜਾਏ ਇਹ ਪਾਪ ਹੈ ਤੇ ਪਾਪ ਮਨ ਦੀ ਮਹਿਲ ਹੈ ਜਿਸ ਤਰ੍ਹਾਂ ਸਵੇਰੇ ਬੰਦਾ ਘਰੋਂ ਨਿਕਲੇ ਤੇ ਸ਼ਾਮੇ ਘਰ ਵਾਪਸ ਆਵੇ ਤੋ ਕੁਛ ਨਾ ਕੁਛ ਅਲੋਧਗੀ ਕੁਛ ਨਾ ਕੁਛ ਮੈਲ ਤੇ ਕਪੜਿਆਂ ਤੇ ਪੈਂਦੀ ਹੈ ਭਾਵੇਂ ਮਨੁ ਕਿਤਨਾ ਵੀ ਆਪਣੇ ਆਪ ਨੂੰ ਬਚਾ ਕੇ ਰੱਖੇ ਕੁਛ ਨਾ ਕੁਛ ਤੇ ਹੁੰਦਾ ਹੈ ਆਖਰ ਕੁਛ ਦਿਨਾਂ ਤੋਂ ਬਾਅਦ ਮੈਲ ਦਿਸਣ ਲੱਗ ਪੈਂਦੀ ਹੈ ਖਲਾਦ ਚ ਅਲੋਧਗੀ ਹੈ ਉਹ ਮੈਲ ਪੈਂਦੀ ਰਹਿੰਦੀ ਹੈ ਇਸ ਤਰ੍ਹਾਂ ਦਿਨ ਭਰ ਕਰਮ ਕਰਦੇ ਆ ਕੁਛ ਨਾ ਕੁਛ ਕਰਮ ਸਾਥ ਵੈਸੇ ਹੋ ਜਾਂਦੇ ਨੇ ਜਿਸ ਨਾਲ ਕਿਸੇ ਨੂੰ ਝੋਟ ਪਹੁੰਚਦੀ ਹੈ ਕਿਸੇ ਦਾ ਕੁਛ ਨੁਕਸਾਨ ਹੋ ਜਾਂਦਾ ਹੈ ਕਿਦਰੇ ਬੋਲ ਕੇ ਕਿਦਰੇ ਸੋਚ ਕੇ ਕਿਦਰੇ ਕਰ ਕੇ ਔਰ ਅਜ ਤੱਕ ਜੋ ਕੀਤਾ ਹੈ ਅਨੰਤ ਜਨਮਾਂ ਤੱਕ ਜੋ ਕੀਤਾ ਹੈ ਮੈਲ ਰੋਜ਼ ਰੋਜ਼ ਇਕੱਠੀ ਹੋ ਰਹੀ ਏ ਤੋ ਹਣ ਦਾ ਸਾਧਨ ਅਸੀਂ ਕਰਦੇ ਨਹੀਂ ਤਨ ਮੈਲਾ ਹੋ ਜਾਂਦਾ ਏ ਧੋ ਲੈਂਦੇ ਆ ਮਨ ਮੈਲਾ ਹੋ ਜਾਂਦਾ ਨਹੀਂ ਧੋਂਦੇ ਰੋਜ਼ ਰੋਜ਼ ਮੈਲ ਇਕੱਠੀ ਹੁੰਦੀ ਏ ਕਹਿੰਦੇ ਨੇ ਕਪੜਾ ਇੱਕ ਦਿਨ ਦਾ ਮੈਲਾ ਹੋਵੇ ਨਹੀਂ ਦਿਖਾਈ ਦਿੰਦੀ ਮੈਲ ਧੋਣਾ ਵੀ ਆਸਾਨ ਕਪੜਾ 5-7 ਦਿਨ 10 ਦਿਨ ਦਾ ਮੈਲਾ ਹੈ ਤਾਂ ਥੋੜੀ ਜਿਹੀ ਮੈਲ ਦਿਖਾਈ ਦੇਣ ਲੱਗ ਪੈਂਦੀ ਹੈ ਢੰਗ ਨਾਲ ਧੋਣਾ ਪਏਗਾ ਕਪੜਾ ਮਹੀਨੇ 2 ਮਹੀਨੇ ਦਾ ਮੈਲਾ ਹੈ ਤਾਂ ਕਪੜੇ ਦਾ ਰੰਗ ਖੋਂਦਾ ਹੈ ਮੈਲ ਦੀ ਤਹਿ ਜਮਦੀ ਹੈ ਪਰਤ ਦੇ ਉੱਤੇ ਪਰਤ ਜੇ ਕਿਤੇ ਕਪੜਾ 3-4 ਮਹੀਨੇ ਦਾ ਮੈਲਾ ਹੋਵੇ ਤਾਂ ਮੈਲ ਦਿਖਾਈ ਦਿੰਦੀ ਹੈ ਕਪੜਾ ਦਿਖਾਈ ਨਹੀਂ ਦਿੰਦਾ ਪਤਾ ਹੈ ਮਨ ਕਦੋਂ ਦਾ ਮੈਲਾ ਹੈ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ ਕਾਲਾ ਹੋਆ ਸਾਇਤ ਕਈ ਜਨਮਾਂ ਦਾ ਮੈਲਾ ਹੈ ਬੰਦੇ ਦੇ ਦਰਸ਼ਨ ਕਰੀਏ ਮੈਲ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਨਹੀਂ ਹੁੰਦੇ ਇੰਨੇ ਮੈਂ ਅਰਜ਼ ਕਰਾਂ ਮਨੁੱਖ ਦੇ ਦਰਸ਼ਨ ਕਰੀਏ ਹੰਕਾਰ ਦੇ ਦਰਸ਼ਨ ਹੁੰਦੇ ਨੇ ਮਨੁੱਖ ਦੇ ਦਰਸ਼ਨ ਕਰੀਏ ਲੋਭ ਤੇ ਵਾਸ਼ਨਾ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਕਰੀਏ ਈਰਖਾ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਕਰੀਏ ਫਤੂਰ ਦੇ ਦਰਸ਼ਨ ਹੁੰਦੇ ਨੇ غرੂਰ ਦੇ ਦਰਸ਼ਨ ਹੁੰਦੇ ਨੇ ਮਨੁੱਖ ਦੇ ਦਰਸ਼ਨ ਨਹੀਂ ਹੁੰਦੇ ਇੰਨਾ ਮੈਲਾ ਹੈ ਮਨੁੱਖ ਕਿਸੇ ਕੋਲ ਵੀ ਬੈਠ ਕੇ ਦੇਖ ਲਓ غرور ہے فیتور ہے واشنا ہے کامنا ہے লোভ ہے اچھاواں نے اس سب کچھ مائل جمی پئی ہے پردر پرت مائل دی تو من مائل ہے یہ من دی پہلی سمسیا دوسرا من بالکل چپ نہیں کردا ہر وقت بولدا ہے ہر وقت اندر پرنے چلدا ہے یہ دوسری سمسیا ہے تیسری من بالکل تریپت نہیں ہوندا رجدا ہی نہیں کسے دا بھی نہیں رجدا ਇਕ ਭਿਖਾਰੀ ਦਾ ਮਨ ਭੁੱਖਾ ਹੈ ਇਕ ਰਾਜੇ ਦਾ ਮਨ ਵੀ ਭੁੱਖਾ ਹੈ ਇਕ ਨਿਰਧਨ ਵੀ ਭੁੱਖਾ ਹੈ ਇਕ ਧਨਵਾਨ ਵੀ ਭੁੱਖਾ ਹੈ ਇਕ ਨਿਰਗੁਣ ਭੁੱਖਾ ਹੈ ਇਕ ਗੁਣਮਾਨ ਵੀ ਭੁੱਖਾ ਹੈ ਬਹੁਤ ਪਰਬਲ ਭੁੱਖਾ ਹੈ ਔਰ ਮਨ ਤ੍ਰਿਪਤ ਹੁੰਦਾ ਹੀ ਨਹੀਂ ਚੌਥੀ ਮੰਦੀ ਸਮੱਸਿਆ ਹੈ ਕਿ ਮਨ ਇੱਕੋ ਹੀ ਤਰ੍ਹਾਂ ਦੀ ਗਲਤੀ ਨੂੰ ਬਾਰ-ਬਾਰ ਕਰਦਾ ਹੈ ਇਹਦੀ ਮੂਰਖਤਾ ਨਹੀਂ ਜਾਂਦੀ ਇਹ ਚਾਰ ਮੂਲ ਸਮੱਸਿਆਵਾਂ ਨੇ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਮਨ ਨੂੰ ਨਿਰਮਲ ਕਰਨ ਵਾਸਤੇ ਮਨ ਨੂੰ ਚੁੱਪ ਕਰਨ ਵਾਸਤੇ ਮਨ ਨੂੰ ਤ੍ਰਿਪਤ ਕਰਨ ਵਾਸਤੇ ਤੇ ਮਨ ਦੀ ਮੂਰਖਤਾ ਨੂੰ ਮਿਟਾਉਣ ਵਾਸਤੇ ਜਿਹੜੇ ਸਾਧਨ ਅਪਣਾਏ ਗੁਰਨਾਨਕ ਉਸ ਨਾਲ ਸਹਿਮਤ ਨਹੀਂ ਹੋਏ ਇੱਥੋਂ ਗੁਰਮਤ ਅਡਰੀ ਹੋ ਗਈ ਬਸ ਇੱਥੋਂ ਗੁਰਮਤ ਨਹੀਂ ਆਰੀ ਹੋ ਗਈ ਗੁਰਨਾਨਕ ਸਹਿਮਤ ਨਹੀਂ ਹੋਏ ਸਿਰਫ ਇੱਕ ਨੁਕਤਾ ਇਸ ਵਿਖਤ ਆਪ ਜੀ ਦੇ ਸਾਹਮਣੇ ਰੱਖਾ ਤੇ ਸਮਾਪਤੀ ਬਾਅਦ ਕੀ ਵਿਚਾਰਾਂ ਕੱਲ ਹਿੰਦੁਸਤਾਨ ਦੇ ਸਨਾਤਨੀ ਰਿਸ਼ੀਆ ਨੇ ਮੰਦੀ ਮੈਲ ਨੂੰ ਧੋਣ ਵਾਸਤੇ ਕਹੇ ਜਤਾ ਤੀਰਥਾਂ ਦਾ ਇਸ਼ਨਾਨ 68 ਤੀਰਥ ਤੇ 68 ਤੀਰਥਾਂ ਦੇ ਇਸ਼ਨਾਨ ਤੇ ਵੀ ਮੰਦੀ ਮੈਲ ਤੋਲੀ ਨਹੀਂ ਤਾਂ ਫਿਰ ਕੁੰਭ ਦਾ ਇਸ਼ਨਾਨ ਕੁੰਭੀ ਦਾ ਇਸ਼ਨਾਨ ਮਾਗਦਾ ਇਸ਼ਨਾਨ ਕਰੋਣਾ ਬੰਦੇ ਪਹੁੰਚਦੇ ਨੇ ਆਪਣੇ ਪਾਪਾ ਨੂੰ ਧੋਣ ਵਾਸਤੇ ਕੁੰਭ ਦੇ ਦੇ ਨਾਲ ਅਦਕੀ ਕੁੰਭ ਲਗਿਆ ਸੀ ਮਈ ਦੇ ਮਹੀਨੇ ਉਜੈਨ ਦੇ ਵਿੱਚ ਚਾਰ ਸ਼ਹਿਰਾਂ ਦੇ ਵਿੱਚ ਲੱਗਦਾ 12-12 ਸਾਲ ਬਾਅਦ ਨੰਬਰ ਆਉਂਦਾ ਹੈ 나ਸਿਕ গোਦਾਵਰੀ ਦੇ ਕੰਡੇ ਤੇ ਲੱਗਦਾ ਹੈ ਉਜੈਨ ਦੇ ਵਿੱਚ ਸਿਪਰਾ ਨਦੀ ਦੇ ਕੰਡੇ ਤੇ ਲੱਗਦਾ ਹੈ ਫਿਰ ਹਰਦੁਆਰ ਦੇ ਵਿੱਚ ਗੰਗਾ ਨਦੀ ਹੈ ਔਰ ਫਿਰ ਪ੍ਰਯਾਗਰਾਜ ਗੰਗਾ ਤੇ ਜਮਨਾ ਦੋਵੇਂ ਇਕੱਠੀਆਂ ਨੇ ਸੰਗਮ ਹੈ ਕਿਨਾਂ ਚਾਰਾਂ ਦੇ ਵਿੱਚ ਬਾਰੀ-ਬਾਰੀ 12 ਸਾਲਾਂ ਬਾਅਦ ਕੁੰਭ ਲੱਗਦਾ ਹੈ 18 ਤੀਰਥਾਂ ਦੇ ਇਸ਼ਨਾਨ ਨਾਲ ਮਨ ਦੀ ਮੈਲ ਦੂਰ ਨਹੀਂ ਹੋਈ ਉਹ ਕਹਿੰਦੇ ਨੇ ਫਿਰ ਮਾਗ ਦਾ ਇਸ਼ਨਾਨ ਕਰ ਲੋ ਮਾਗ ਦੇ ਮਹੀਨੇ ਦਾ ਸਾਲ ਦੇ ਸਾਲ ਇਸ਼ਨਾਨ ਹਰਿਦਵਾਰ ਤੇ ਪ੍ਰਿਆਗ ਰਾਜ ਦਾ ਇਸ ਤੇ ਵੀ ਕਰੋੜਾਂ ਬੰਦੇ ਪਹੁੰਚਦੇ ਨੇ ਸਪੈਸ਼ਲ ਟ੍ਰੇਨਾਂ ਚਲਦੀਆਂ ਨੇ ਔਰ ਹਜ਼ਾਰਾਂ ਲੱਖਾਂ ਉਥੇ ਤੰਬੂ ਲਾਏ ਜਾਂਦੇ ਨੇ ਹੋਟਲ ਸਾਰੇ ਭਰ ਜਾਂਦੇ ਨੇ ਖੇਮੇ ਸਾਰੇ ਭਰ ਜਾਂਦੇ ਨੇ ਬੜੀ ਦੁਨੀਆ ਪਹੁੰਚਦੀ ਹੈ ਵੀ ਜੋ ਸਾਲ ਬਰ ਪਾਪ ਕੀਤੇ ਨੇ ਧੋਈਏ ਮਿਟਣ ਤੇ ਜੇ ਮਾਗਦੇ ਇਸ਼ਨਾਨ ਨਾਲ ਵੀ ਪਾਪ ਨਹੀਂ ধੁਲੇ ਤਾਂ ਫਿਰ ਕਹਿੰਦੇ ਨੇ ਕੁੰਭ ਦਾ ਇਸ਼ਨਾਨ ਮੈਂ ਦੇਖਿਆ ਹੈ ਇਸ ਤੇ ਸਾਧੂ ਸੰਤ ਤੇ ਪਹੁੰਚਦੇ ਨੇ بڑے بڑے ਰਾਜਨੀਤਕ ਵੀ ਪਹੁੰਚਦੇ ਨੇ ਮਨਿਸਟਰ ਵੀ ਪਹੁੰਚਦੇ ਨੇ ਬਈ ਜੀਵਨ ਭਰ ਜੋ ਪਾਪ ਕੀਤੇ ਨਾ ਉਹ ਇੱਕ ਡੁਬਕੀ ਲਾਈਏ ਗੰਗਾ ਦੇ ਤੇ ਦੂਰ ਹੋ ਜਾਣ ধੁਲ ਜਾਣ ਕਾਮ ਕ੍ਰੋਧ ਪੰਜਾਂ ਕੇ ਵਸਰੇ ਤੀਰਥ ਨਾਇ ਕਹੇ ਸਭ ਉਤਰੇ ਸਭ ਉਤਰ ਜਾਂਦੇ ਨੇ ਗੁਰਨਾਨਕ ਇਸ ਨਾਲ ਸਹਿਮਤ ਨਹੀਂ ਹੋਏ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਸੋਚ ਦੇ ਇਥੇ ਅਰਥ ਨੇ ਇਸ਼ਨਾਨ ਸੋਚ ਦੇ ਅਰਥ ਸੋਚਣਾ ਨਹੀਂ ਹੈ ਉਹ ਅਗਾਹ ਚਲ ਕੇ ਸਹਿਜ ਸੇ ਆਣ ਪਾ ਲਖਵਾਰ ਸੋਚ ਕਰੇ ਦਿਨਸ ਅਰ ਰਾਤ ਮਨ ਕੀ ਮੈਲ ਨ ਤਨ ਤੇ ਜਾਤ ਸੋਚ ਸ਼ਬਦ ਸੰਸਕ੍ਰਿਤ ਦਾ ਹੈ ਇਹਦੇ ਅਰਥ ਨੇ ਇਸ਼ਨਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਸੁਖਮਨੀ ਸਾਹਿਬ ਵਿੱਚ ਕਹਿੰਦੇ ਨੇ ਸਵੇਰੇ ਇਸ਼ਨਾਨ ਕਰਦਾ ਹੈ ਸ਼ਾਮੇ ਇਸ਼ਨਾਨ ਕਰਦਾ ਹੈ ਮਨ ਦੀ ਮੈਲ ਤੇ ਜਾਂਦੀ ਨਹੀਂ ਸੋਚ ਕਰੇ ਦਿਨਸ ਅਰ ਰਾਤ ਮਨ ਕੇ ਮੈਲ ਨ ਤਨ ਤੇ ਜਾਤ ਜਿਹੜਾ ਬ੍ਰਾਹਮਣ ਪੁਜਾਰੀ ਆਉਂਦਾ ਨੂੰ ਦੋ ਵਕਤ ਇਸ਼ਨਾਨ ਕਰਨਾ ਹੁੰਦਾ ਜਦ ਸਵੇਰੇ ਉਹ ਮੂਰਤੀਆਂ ਦੇ ਅੱਗੋਂ ਆਰਤੀ ਉਤਾਰਦਾ ਹੈ ਪੂਜਨ ਕਰਦਾ ਹੈ ਤਾਂ ਇਸ਼ਨਾਨ ਕਰਕੇ ਪਰ ਜੋ ਸ਼ਾਮ ਦੀ ਆਰਤੀ ਉਤਾਰਨੀ ਹੈ ਸੰਧਿਆ ਤਾਂ ਵੀ ਉਸ ਨੂੰ ਇਸ਼ਨਾਨ ਕਰਕੇ ਬਸਤਰ ਬਦਲ ਕੇ ਇਹ ਕਰਨਾ ਪੈਂਦਾ ਹੈ ਇਸ ਵਾਸਤੇ ਬ੍ਰਾਹਮਣ ਦਾ ਇਸ਼ਨਾਨ ਦੋ ਵਕਤ ਦਾ ਹੈ ਦੋ ਦੋਤੀ ਬਸਤਰ ਕਪਾਟਨ और रेशमी कपड़े पहन के पूजा करनी पैंती है कॉटन दे नहीं रेशमी रेशमी और जो सवेरे बस्तर पाए ने ओ नहीं दो वक्त पूजा दे समय बस्तर बदलने पैदा ने साहब केंद्र ने इस तरह का इशनान कुंभ कुम्ब का कुंभी का अठाहठ तीर्थां ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਇੱਕ ਦਫਾ ਨਹੀਂ ਜੇ ਹਜ਼ਾਰਾਂ ਦਫਾ ਵੀ ਇਸ਼ਨਾਨ ਕਰ ਲਈਏ ਤਾਂ ਵੀ ਮਨ ਦੀ ਮੈਲ ਦੂਰ ਨਹੀਂ ਆਉਂਦੀ ਸੋਚ ਨਹੀਂ ਆਉਂਦੀ ਪਵਿੱਤਰਤਾ ਨਹੀਂ ਆਉਂਦੀ ਮਨ ਤੇ ਮੈਲ ਹੀ ਰਹਿੰਦਾ ਹੈ ਮਨ ਮੈਲੇ ਸਭ ਕਿਛ ਮੈਲਾ ਤਨ ਧੋਤੇ ਮਨ ਅੱਛਾ ਨਾ ਹੋਏ ਨਹੀਂ ਹੁੰਦਾ ਤੀਰਥਾਂ ਦੇ ਇਸ਼ਨਾਨ ਨਾਲ ਮਨ ਸਾਫ ਨਹੀਂ ਹੁੰਦਾ ਸਭ ਤੋਂ ਵੱਡਾ ਹਿੰਦੂ ਜਗਤ ਦਾ ਤੀਰਥ ਹੈ ਬਨਾਰਸ ਸ਼ਿਵਾਂ ਦੀ ਪੂਰੀ ਸ਼ਿਵ ਜੀ ਦੀ ਨਗਰੀ ਪਰ ਬਨਾਰਸ ਦੇ ਸੰਤ ਮਸ਼ਹੂਰ ਨਹੀਂ ਨੇ ਬਨਾਰਸ ਦੇ ਠੱਗ ਮਸ਼ਹੂਰ ਨੇ ਹਿੰਦੁਸਤਾਨ ਦੇ ਵਿੱਚ ਇਹ ਹਰ ਕੇ ਸੰਤ ਨਾ ਆਕੀ ਹੈ ਬਨਾਰਸ ਕੇ ਠੱਗ ਦੋਵੇਂ ਵਕਤ ਇਸ਼ਨਾਨ ਕਰਦੇ ਨੇ ਕਬੀਰ ਦੀ ਗੱਦੀ ਤੇ ਬੈਠੇ ਸਨ ਭਗਤ ਧਨੀ ਰਾਮ ਉਹਨਾਂ ਨੇ ਕਬੀਰ ਪੰਥ ਦਾ ਪ੍ਰਚਾਰ ਕੀਤਾ ਤੋ ਬੀਜਕ ਨਾਮਕ ਗ੍ਰੰਥ ਦੇ ਵਿੱਚ ਕਬੀਰ ਦੀ ਬਾਣੀ ਦੇ ਨਾਲ-ਨਾਲ ਧਨੀ ਰਾਮ ਦੀ ਬਾਣੀ ਵੀ ਹੈ ਉਹ ਕਹਿੰਦਾ ਜੱਟ ਬੜਾ ਏ ਜੋ ਨਰ ਤਰਹੈ ਮੋਰ ਕਿਉਂ ਨਾ ਤਰਹੈ ਜਿਨ ਕੇ ਲੰਬੇ ਲੰਬੇ ਪਰ ਹੈ ਬੋੜ ਦਾ ਦੁੱਧ ਪਾ ਕੇ ਜੋਗੀ ਲੋਗ ਕੇਸ ਲੰਬੇ ਕਰ ਲੈਂਦੇ ਨੇ ਜਟਾਵਾਂ ਬਣਾ ਲੈਂਦੇ ਨੇ ਤੇ ਜਿਹੜੇ ਜੈਨੀ ਲੋਗ ਨੇ ਇਹ ਘਸ ਕੇ ਮੁੰਨਦੇ ਨੇ ਕਬੀਰ ਦਾ ਇੱਕ ਸ਼ਲੋਕ ਕਬੀਰ ਪ੍ਰੀਤ ਇੱਕ ਸਿਉ ਕੀ ਏ ਆਨ ਦੁਬਦਾ ਜਾਏ ਭਾਵੇਂ ਲੰਬੇ ਕੇਸ ਕਰ ਭਾਵੇਂ ਘਰਰ ਮੁੰਡਾ ਏ ਭਾਵੇਂ ਤੂੰ ਲੰਬੇ ਕਰ ਬੋਰਡ ਦਾ ਦੁੱਧ ਪਾ ਕੇ ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਭਾਵੇਂ ਕੱਸ ਕੇ ਤੂੰ ਮਨ ਛੱਡ ਜੈਸੇ ਜੈ ਨਹੀਂ ਮੁੰਦੇ ਨੇ ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਸਿੱਖ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਰਹਿੰਦੇ ਨੇ ਬੋਰਡ ਦਾ ਦੁੱਧ ਪਾ ਕੇ ਕਿਸਾਨ ਨੂੰ ਜਟਾਵਾਂ ਦੇ ਵਿੱਚ ਨਹੀਂ ਬਦਲਦੇ ਕਿ 10 10 20 ਫੁੱਟ ਲੰਬੀਆਂ ਹੋ ਜਾਣ ਔਰ ਇੱਕ ਘਸ ਕੇ ਮੁੰਦੇ ਵੀ ਨਹੀਂ ਜਿਸ ਤਰ੍ਹਾਂ ਰੱਬੀ ਨਿਯਮ ਦੇ ਮੁਤਾਬਕ ਰਹਿੰਦੇ ਨੇ ਠੀਕ कबीर का दूसरा श्लोक है कबीर मन मुंडिया नहीं केस मुंडाए काएं जो कुछ किया सो मन किया मूडया मूड मुण अजाए तो धनी राम केंद्र जट बढ़ाए जो नर तरह मोर क्यों ना तर हैं जिनके लंबे लंबे पर हैं संख बजाए जो नर तरह गधे क्यों ना तरह जिनके संख जैसे सुर हैं गंगा नहाय जो नर तरहै मेंढक कौना तरहै जिनके गंगा में घर हैं कहत कबीर सुनो रे संतो वही नर तरहै जिनके हृदय में हर है पार उतारा उना दा औंदा है निर्मल ओही औंदे ने जो हरि नाम दा जो है जाप करदे ने तो गुरु नानक इस क्रिया नाल सहमत नहीं होए मैं अर्ज करना चार मन दियां मूल समस्यावां मन मैला है मन चुप नहीं करदा मन तृप्त नहीं औंदा ਔਰ ਮਨ ਇੱਕ ਗਲਤੀ ਨੂੰ ਜੀਵਨ ਭਰ ਕਰਦਾ ਹੈ ਔਰ ਕਈ ਜਨਮਾਂ ਤੱਕ ਕਰਦਾ ਹੈ بار بار ਕਰਦਾ ਹੈ ਇੱਕੋ ਹੀ ਬੋਲ ਇੱਕ ਦਫਾ ਕ੍ਰੋਧ ਕੀਤਾ ਹੈ بار بار ਕਰਦਾ ਹੈ ਇੱਕ ਦਫਾ ਝੂਠ ਬੋਲਿਆ بار بار ਬੋਲਿਆ ਜਾਂਦਾ ਜੀਵਨ ਭਰ ਬੋਲੀ ਜਾਂਦਾ ਇੱਕ ਅਨਰਥ بار بار ਕਰਦਾ ਹੈ ਇੱਕ ਗਲਤੀ ਇੱਕ ਦਫਾ ਹੋਵੇ ਚਲੋ ਠੀਕ ਹੈ ਕਾਬਲੇ ਕਬਰ بار بار ਹੁੰਦੀ ਹੈ ਭੁਲਾਵੜੇ ਭੁੱਲੇ ਭੁੱਲ ਭੁੱਲ ਪਛੋਤਾਣੀ ਸਹਿਬ ਕਹਿੰਦੇ ਮਨ ਤੇ ਭੋਲ ਭੁਲਈਆਂ ਦੇ ਚ ਪਸੇ ਹੋਏ ਕੋਈ ਭੁੱਲ بار بار ਕਰੀ ਜਾਂਦਾ ਹੈ ਗਲਤੀਆਂ ਬਾਰ-ਬਾਰ ਕਰੀ ਜਾਂਦਾ ਹੈ ਇਨ੍ਹਾਂ ਸਮੱਸਿਆਵਾਂ ਦਾ ਜੋ ਸਮਾਧਾਨ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਲੱਭਿਆ ਉਸ ਨਾਲ ਗੁਰਨਾਨਕ ਸਹਿਮਤ ਨਹੀਂ ਹੋਏ ਤੇ ਗੁਰਨਾਨਕ ਆਪਣਾ ਇੱਕ ਸਮਾਧਾਨ ਪੇਸ਼ ਕਰਦੇ ਨੇ ਇਹ ਸਾਰਾ ਖੁਲਾਸਾ ਮੈਂ ਕੱਲ ਆਪ ਜੀ ਦੇ ਸਾਹਮਣੇ ਰੱਖਾਂਗਾ ਹੁਣ ਸਮਾਂ ਹੋ ਗਿਆ ਹੈ